ਸਾਰੀਆਂ ਹੀ ਪਾਰਟੀਆਂ ਨੇ ਹਾਂ ਦਾ ਹੋਕਾ ਸਰਕਾਰ ਦੇ ਨਾਲ ਭਰਿਆ ਕਿ ਸਰਕਾਰ ਕੋਈ ਵੀ ਨਿਰਣੇ ਲੈਂਦੀ ਹੈ, ਸਾਰਾ ਜਿਹੜਾ ਵਿਪਕਸ਼ ਹੈ ਸਰਕਾਰ ਦੇ ਨਾਲ ਖੜਾ ਹੈ। ਅੱਜ ਤਾਂ ਹੈ ਨਹੀਂ ਹੈ ਕਿ ਪਾਣੀ ਅੱਜ ਹੀ ਹਰਿਆਣੇ ਨੂੰ ਦੇ ਦਿੱਤਾ ਜਾ ਰਿਹਾ। ਇਹ ਵੰਡ ਬੜੀ ਪੁਰਾਣੀ ਹੈ ਔਰ ਇਹ ਸਰਕਾਰ ਵੀ ਪਿਛਲੇ 3 ਸਾਲਾਂ ਤੋਂ ਹਰਿਆਣੇ ਨੂੰ ਪਾਣੀ ਦੇ ਰਹੀ ਹੈ ਔਰ ਹਰ ਵਾਰੀ ਅਪ੍ਰੈਲ ਤੇ ਮਈ ਦਾ ਮਹੀਨਾ ਵੀ ਆ ਰਿਹਾ। ਪਿਛਲੇ 3 ਸਾਲਾਂ ਦੀ ਜਿਹੜੀ ਮੇਰੇ ਕੋਲ ਜਾਣਕਾਰੀ ਹੈ, ਇਹਨਾਂ ਮਹੀਨਿਆਂ 'ਚ ਜਿਹੜੀ ਪਾਣੀ ਦਾ ਹਿੱਸੇਦਾਰੀ ਹੈ, Haryana ਨੂੰ ਮਾਨ ਦੀ ਸਰਕਾਰ ਨੇ ਉਹਦੇ ਹਿੱਸੇ ਤੋਂ ਬਣਦਾ ਜ਼ਿਆਦਾ ਪਾਣੀ ਜਿਹੜਾ ਉਹ ਦਿੱਤਾ ਸੀ। ਉਸ ਵੇਲੇ ਤੇ ਲੱਡੂ ਇਹਨਾਂ ਨੇ ਆਪਸ 'ਚ ਭੋਰ ਲਿਆ। ਅੱਜ ਕੀ ਕਾਰਨ ਹੈ? ਅੱਜ ਤੁਸੀਂ ਉੱਥੇ ਪੁਲਿਸ ਬਿਠਾ ਦਿੰਦੇ ਹੋ। ਹਿਮਾਚਲ ਦੇ ਅੰਦਰ ਸ਼ੈਨ ਡੈਮ ਹੈ, ਉਹਦਾ ਮੇਰੇ ਖਿਆਲ 100 ਸਾਲ ਦਾ ਐਗਰੀਮੈਂਟ ਸੀ, ਉਹ ਖਤਮ ਹੋਇਆ। ਕਿਆ ਹੁਣ ਉਹ ਪੁਲਿਸ ਬਿਠਾ ਦੇ ਉੱਥੇ? ਪੰਜਾਬ ਸਰਕਾਰ ਕੋਲ ਕਿਆ ਐਸਾ ਢਾਂਚਾ ਹੈਗਾ, ਇਨਫਰਾਸਟ੍ਰਕਚਰ ਇਦਾਂ ਦਾ ਹੈਗਾ ਕਿ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਹੈ, ਕਿਆ ਉਹਦੀ ਇਹ ਵਰਤੋਂ ਕਰ ਪਾਉਂਦੇ ਨੇ?
ਅਸ਼ਵਨੀ ਸ਼ਰਮਾ ਨੇ ਸਾਡੇ ਨਾਲ, BJP ਦੇ ਮੈਂਬਰ ਨੇ, ਵਿਧਾਨ ਸਭਾ ਦੇ ਵਿੱਚ ਗੱਲਬਾਤ ਕਰਦੇ ਹਾਂ। ਅਸ਼ਵਨੀ ਜੀ, ਜਿੱਥੋਂ ਤੱਕ ਗੱਲ ਕਰੀਏ ਸ਼ਰਮਾ ਸਾਹਿਬ, ਅੱਜ ਦਾ ਵਿਧਾਨ ਸਭਾ ਦਾ ਸੈਸ਼ਨ ਜ਼ਰੂਰੀ ਸੀਗਾ?
ਨਹੀਂ, ਸਰਕਾਰ ਨੂੰ ਵਿਧਾਨ ਸਭਾ ਦਾ ਸਪੀਕਰ ਸਾਹਿਬ ਨੂੰ ਅਧਿਕਾਰ ਹੈ ਸੈਸ਼ਨ ਬੁਲਾਉਣ ਦਾ। ਉਹਨਾਂ ਨੇ ਆਪਣੇ ਅਧਿਕਾਰ ਦਾ ਇਸਤੇਮਾਲ ਕੀਤਾ ਹੈ, ਲੇਕਿਨ ਜਿਸ ਮੁੱਦੇ ਨੂੰ ਲੈ ਕੇ ਸੈਸ਼ਨ ਬੁਲਾਇਆ, ਇਸੇ ਹੀ ਪਾਣੀ ਦੇ ਮੁੱਦੇ ਨੂੰ ਲੈ ਕੇ ਸਰਬਦਲੀय ਬੈਠਕ ਵੀ ਹੋਈ ਹੈ ਔਰ ਸਰਬਦਲੀय ਬੈਠਕ ਦੇ ਅੰਦਰ ਸਾਰੀਆਂ ਹੀ ਪਾਰਟੀਆਂ ਨੇ ਹਾਂ ਦਾ ਹੋਕਾ ਸਰਕਾਰ ਦੇ ਨਾਲ ਭਰਿਆ ਕਿ ਸਰਕਾਰ ਕੋਈ ਵੀ ਨਿਰਣੇ ਲੈਂਦੀ ਹੈ, ਸਾਰਾ ਜਿਹੜਾ ਵਿਪਕਸ਼ ਹੈ ਸਰਕਾਰ ਦੇ ਨਾਲ ਖੜਾ ਹੈ। ਔਰ ਇਹ ਵੀ ਨਹੀਂ ਹੈਗਾ ਕਿ ਪਹਿਲੀ ਵਾਰ ਪਾਣੀ ਦੇ ਮੁੱਦੇ ਨੂੰ ਲੈ ਕੇ ਸੈਸ਼ਨ ਬੁਲਾਇਆ ਗਿਆ ਹੋਵੇ। ਚਾਹੇ ਸਰਦਾਰ ਬੇਅੰਤ ਸਿੰਘ ਜੀ ਦੀ ਸਰਕਾਰ ਰਹੀ ਹੈ ਸਰ, ਚਾਹੇ ਬਾਦਲ ਸਾਹਿਬ ਜੀ ਦੀ ਸਰਕਾਰ ਰਹੀ, ਚਾਹੇ ਕੈਪਟਨ ਸਾਹਿਬ ਦੀ ਸਰਕਾਰ ਰਹੀ ਹੈ, ਸਮੇਂ-ਸਮੇਂ ਦੇ ਉੱਤੇ ਪਾਣੀ ਦੇ ਮੁੱਦਿਆਂ ਨੂੰ ਲੈ ਕੇ ਸੈਸ਼ਨ ਇਸ ਪ੍ਰਕਾਰ ਬੁਲਾਇਆ ਜਾਂਦਾ ਔਰ ਉਹਦੇ 'ਚ ਸਰਕਾਰ ਆਪਣਾ ਪੱਖ ਰੱਖਦੀ ਹੈ ਔਰ ਬਾਕੀ ਮੈਂਬਰ ਆਪਣੀ ਗੱਲ ਕਹਿੰਦੇ ਨੇ। ਔਰ BJP ਦਾ ਪੁਰਾਣਾ ਸਟੈਂਡ ਪੰਜਾਬ ਪੱਖੀ ਹੈ। ਚਾਹੇ ਟੰਡਨ ਸਾਹਿਬ ਨੇਤਾ ਰਹੇ, ਚਾਹੇ ਮਿੱਤਲ ਜੀ ਸੀ, ਚਾਹੇ ਕਾਲੀਆ ਜੀ ਵਿਧਾਇਕ ਦੇ ਦਲ ਦੇ ਨੇਤਾ ਸੀ, ਜਦ ਜਦ ਵੀ ਇਸ ਵਿਧਾਨ ਸਭਾ 'ਚ ਕੋਈ ਪ੍ਰਸਤਾਵ ਆਇਆ ਹੈ, ਪਾਰਟੀ ਨੇ ਹਮੇਸ਼ਾ ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਹਿੱਤਾਂ ਦੇ ਲਈ, ਪੰਜਾਬ ਦੇ ਪਾਣੀਆਂ ਦੇ ਮਾਮਲੇ 'ਚ ਪੰਜਾਬ ਦੇ ਲੋਕਾਂ ਦੇ ਨਾਲ ਪੂਰੀ ਦ੍ਰਿੜਤਾ ਨਾਲ ਖੜੇ ਰਹਿਣ ਦਾ ਪ੍ਰਣ ਲਿਆ ਹੋਇਆ। ਅੱਜ ਵੀ ਪਾਰਟੀ ਦਾ ਬੜਾ ਸਿੱਧਾ ਸਟੈਂਡ ਹੈ ਕਿ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਸਰਕਾਰ ਕੋਈ ਵੀ ਕਦਮ ਉਠਾਏਗੀ, ਪੰਜਾਬ BJP ਉਹਦੇ ਨਾਲ ਖੜੀ ਹੈ। ਲੇਕਿਨ ਕੁਝ ਪ੍ਰਸ਼ਨ ਵੀ ਜ਼ਰੂਰ ਖੜੇ ਹੁੰਦੇ ਨੇ ਕਿ ਅੱਜ ਤਾਂ ਹੈ ਨਹੀਂ ਹੈ ਕਿ ਪਾਣੀ ਅੱਜ ਹੀ ਹਰਿਆਣੇ ਨੂੰ ਦੇ ਦਿੱਤਾ ਜਾ ਰਿਹਾ। ਇਹ ਵੰਡ ਬੜੀ ਪੁਰਾਣੀ ਹੈ ਔਰ ਇਹ ਸਰਕਾਰ ਵੀ ਪਿਛਲੇ 3 ਸਾਲਾਂ ਤੋਂ ਹਰਿਆਣੇ ਨੂੰ ਪਾਣੀ ਦੇ ਰਹੀ ਹੈ ਔਰ ਹਰ ਵਾਰੀ ਅਪ੍ਰੈਲ ਤੇ ਮਈ ਦਾ ਮਹੀਨਾ ਵੀ ਆ ਰਿਹਾ। ਪਿਛਲੇ 3 ਸਾਲਾਂ ਦੀ ਜਿਹੜੀ ਮੇਰੇ ਕੋਲ ਜਾਣਕਾਰੀ ਹੈ, ਇਹਨਾਂ ਮਹੀਨਿਆਂ 'ਚ ਜਿਹੜੀ ਪਾਣੀ ਦਾ ਹਿੱਸੇਦਾਰੀ ਹੈ, Haryana ਨੂੰ ਮਾਨ ਦੀ ਸਰਕਾਰ ਨੇ ਉਹਦੇ ਹਿੱਸੇ ਤੋਂ ਬਣਦਾ ਜ਼ਿਆਦਾ ਪਾਣੀ ਜਿਹੜਾ ਉਹ ਦਿੱਤਾ ਸੀ। ਉਸ ਵੇਲੇ ਤੇ ਲੱਡੂ ਇਹਨਾਂ ਨੇ ਆਪਸ 'ਚ ਭੋਰ ਲਿਆ। ਅੱਜ ਕੀ ਕਾਰਨ ਹੈ ਕਿ ਇਹ ਟੇਬਲ ਤੇ ਗੱਲ ਨਹੀਂ ਜਿਹੜੀ ਮੁੱਕਣੀ ਚਾਹੀਦੀ ਸੀ? ਇਹ ਜਿਹੜਾ ਰਾਈ ਦਾ ਪਹਾੜ ਬਣਾਇਆ ਗਿਆ, ਜਿਹੜਾ ਇਹਦਾ ਰਾਜਨੀਤਿਕ ਇਹਦੀ 'ਚ ਜਿਹੜੀ ਬੂ ਆ ਰਹੀ ਹੈ, ਉਹ ਕੋਈ ਅੱਛੀ ਨਹੀਂ ਹੈ। ਔਰ ਦੂਸਰਾ, ਇਹ ਇਸ ਦੇਸ਼ ਦਾ ਫੈਡਰਲ ਸਟਰਕਚਰ ਹੈ, ਸੰਘੀਏ ਢਾਂਚਾ ਹੈ, ਇਹਦੇ ਅੰਦਰ ਸਟੇਟ ਕੇਂਦਰ ਦੇ ਆਪਣੇ ਆਪਣੇ ਅਧਿਕਾਰ ਨੇ। ਜਿਸ ਤਰੀਕੇ ਦੇ ਨਾਲ ਸੰਘੀਏ ਢਾਂਚੇ ਨੂੰ ਚੋਟ ਨਾ ਲੱਗੇ, ਸੰਵਿਧਾਨ ਦੇ ਅਨੁਸਾਰ ਸਾਰੇ ਕੰਮ ਹੋਣ, ਮੈਨੂੰ ਲੱਗਦਾ ਉਹਦਾ ਵੀ ਧਿਆਨ ਸਰਕਾਰ ਨੂੰ ਕਰਨਾ ਚਾਹੀਦਾ। ਔਰ ਸਰਕਾਰ ਨੂੰ ਅਗਰ ਸਰਬਦਲੀय ਬੈਠਕ ਬੁਲਾਈ ਹੈ, ਉਹ 'ਚ ਕੋਈ ਨਿਰਣੇ ਹੋਇਆ ਔਰ ਉੱਥੇ ਇਹ ਵੀ ਆਫਰ ਹੋਈ ਹੈ ਕਿ ਉੱਪਰ ਜਾ ਕੇ ਮਿਲਣਾ ਚਾਹੀਦਾ, ਅਸੀਂ ਸਾਰੇ ਤਿਆਰ ਹਾਂ ਕਿ ਬਹਿ ਕੇ ਇਹਦਾ ਹੱਲ ਹੋਣਾ ਚਾਹੀਦਾ। ਔਰ ਇਹ 10-15 ਦਿਨ ਵੈਸੇ ਕਰੂਸ਼ੀਅਲ ਰਹਿੰਦੇ ਆ ਪੀਣ ਦੇ ਪਾਣੀ ਦੇ ਮਾਮਲੇ ਨੂੰ ਲੈ ਕੇ, ਜਾਂ ਤੇ ਇਹਨਾਂ ਨੇ ਪਹਿਲਾਂ ਨਹੀਂ ਦਿੱਤਾ ਹੋਏ।
ਪਰ ਉੱਥੇ ਤਾਂ ਸਰਕਾਰ ਇਹ ਕਹਿ ਰਹੀ ਹੈ ਨਾ, ਖਾਸ ਤੌਰ ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕੀਤੀ ਜਾਏ, ਕਹਿੰਦੇ ਜੀ 3% ਪਾਣੀ ਜ਼ਿਆਦਾ ਚਲੇ ਗਿਆ। ਦੂਸਰੇ ਪਾਸੇ ਜਿਹੜਾ BBMB ਦੇ ਡਾਇਰੈਕਟਰ ਨੂੰ ਹਟਾਇਆ ਗਿਆ, ਤਬਾਦਲਾ ਕਰ ਦਿੱਤਾ ਗਿਆ। ਭਾਰਤੀ ਜਨਤਾ ਪਾਰਟੀ ਦਾ, ਪੰਜਾਬ ਭਾਰਤੀ ਜਨਤਾ ਪਾਰਟੀ ਦਾ ਕੀ ਸਟੈਂਡ ਹੈ ਉਸ ਗੱਲ ਤੇ?
ਇਹਦੇ ਅੰਦਰ ਵੀ ਅਸੀਂ ਬੜਾ ਸਿੱਧਾ ਕਿਹਾ, ਚਾਹੇ ਕੋਈ ਵੀ ਮਸਲਾ ਜਿਹੜਾ ਹੈ ਉਹ ਟੇਬਲ ਤੇ ਹੱਲ ਹੁੰਦਾ। BBMB ਦੇ ਮਾਮਲੇ ਦੇ ਅੰਦਰ ਵੀ ਅਗਰ ਕੋਈ ਇਤਰਾਜ਼ ਨੇ, ਕਿਤੇ ਲੱਗਦਾ ਕਿ ਕੋਈ ਕੇਂਦਰ ਵੱਲੋਂ ਕੋਈ ਤੁਹਾਨੂੰ ਇਤਰਾਜ਼ ਉਹਨਾਂ ਨਾਲ, ਤੇ ਉਹ ਵੀ ਤਾਂ ਬਹਿ ਕੇ ਹੀ ਮੁੱਕਣਾ ਨਾ। ਉਹਦੇ ਅੰਦਰ ਇਹ ਤੇ ਹੱਲ ਹੈ ਨਹੀਂ ਨਾ ਤੁਸੀਂ ਸੰਘੀ ਢਾਂਚੇ ਨੂੰ ਦਾਅ ਤੇ ਲਾ ਦਿਓ। ਅੱਜ ਤੁਸੀਂ ਉੱਥੇ ਪੁਲਿਸ ਬਿਠਾ ਦਿੰਦੇ ਹੋ। ਹਿਮਾਚਲ ਦੇ ਅੰਦਰ ਸ਼ੈਨ ਡੈਮ ਹੈ, ਉਹਦਾ ਮੇਰੇ ਖਿਆਲ 100 ਸਾਲ ਦਾ ਐਗਰੀਮੈਂਟ ਸੀ, ਉਹ ਖਤਮ ਹੋਇਆ। ਕਿਆ ਹੁਣ ਉਹ ਪੁਲਿਸ ਬਿਠਾ ਦੇ ਉੱਥੇ? ਔਰ ਨਾਲੇ ਜਿਹੜੀ ਟਾਈਮਿੰਗ ਹੈ, ਇਸ ਵੇਲੇ ਦੇਸ਼ ਦੇ ਅੰਦਰ ਜਿਹੜਾ ਪਹਿਲਗਾਮ ਦਾ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਸਟੇਟਾਂ ਦਾ ਤਣਾਅ ਨਹੀਂ ਦੇਸ਼ ਸਹਿ ਸਕਦਾ। ਇਕਜੁੱਟਤਾ ਦੇਸ਼ ਦੀ ਨਜ਼ਰ ਆਣੀ ਚਾਹੀਦੀ ਹੈ, ਇਹਦੀ ਗੰਭੀਰਤਾ ਨੂੰ ਸਮਝਣਾ ਚਾਹੀਦਾ। ਔਰ ਮਾਨ ਸਾਹਿਬ ਦੇ ਨਾਲ ਨਾਲ ਨਾ ਕੇਜਰੀਵਾਲ ਸਾਹਿਬ ਨੂੰ ਵੀ ਆਪਣਾ ਸਟੈਂਡ ਜਿਹੜਾ ਉਹ ਕਲੀਅਰ ਕਰਨਾ ਚਾਹੀਦਾ ਕਿ ਕਿਆ ਹਰਿਆਣੇ ਨੂੰ ਪਾਣੀ ਪੀਣ ਦਾ ਜਿਹੜਾ 3 ਸਾਲ ਤੋਂ ਤੇ ਇਹ ਮਾਨ ਦੀ ਸਰਕਾਰ ਤੇ ਨਹੀਂ, ਪੁਰਾਣੀਆਂ ਸਰਕਾਰਾਂ ਵੀ ਦਿੰਦੀਆਂ ਪਈਆਂ ਸੀ, ਉਹਨੂੰ ਲੈ ਕੇ ਕੇਜਰੀਵਾਲ ਕੀ ਕਹਿੰਦੇ ਨੇ, ਦਿੱਲੀ ਦੇ ਨੂੰ ਪਾਣੀ ਦੇਣ ਨੂੰ ਲੈ ਕੇ ਉਹਨਾਂ ਦਾ ਕੀ ਸਟੈਂਡ ਹੈ। ਇਸ ਕਰਕੇ ਲੱਗ ਰਿਹਾ ਕਿ ਕਿਤੇ ਨਾ ਕਿਤੇ ਪਾਣੀ ਦੇ ਮਾਮਲੇ ਤੇ ਰਾਜਨੀਤੀ ਕਰਨ ਤੋਂ ਬਾਜ਼ ਆਉਣਾ ਚਾਹੀਦਾ। ਹਾਂ, ਜਿੱਥੇ ਕੋਈ ਨਿਊਨਤਾ ਹੈਗੀ ਹੈ, ਜਿੱਥੇ ਲੱਗਦਾ ਕਿ ਕੋਈ ਕਮੀ ਪੇਸ਼ੀ ਹੈ, ਉਹਨੂੰ ਬਹਿ ਕੇ ਹੱਲ ਕਰਨਾ ਚਾਹੀਦਾ।
ਰਸ਼ਮੀ ਜੀ, ਜਿੱਥੋਂ ਤੱਕ ਤੁਸੀਂ ਪੋਲਿਟਿਕਸ ਦੀ ਗੱਲ ਕੀਤੀ ਹੈ, ਤੁਸੀਂ ਕਿਹਾ ਕਿ ਰਾਜਨੀਤੀ ਪਾਣੀ ਦੇ ਮੁੱਦੇ ਤੇ ਨਹੀਂ ਹੋਣੀ ਚਾਹੀਦੀ, ਹੋਰ ਬਹੁਤ ਗੰਭੀਰ ਮੁੱਦੇ, ਬਾਰਡਰ ਤੇ ਬਹੁਤ ਤਨਾਤਨੀ ਇਸ ਟਾਈਮ ਬਣੀ ਹੋਈ ਹੈ। ਪਰ ਜਿੱਥੋਂ ਤੱਕ ਗੱਲ ਕਰੀਏ, Haryana ਨੇ ਵੀ ਸਰਵਦਲੀय ਬੈਠਕ ਕੀਤੀ। ਕਾਫੀ ਪਿਛਲੇ ਦਿਨਾਂ ਤੋਂ ਖਿੱਚਾਤਾਨ ਜਿਹੜੀ ਹੈ Haryana ਪੰਜਾਬ ਦੇ ਵਿੱਚ ਬਣੀ ਹੋਈ ਹੈ। ਉਹਦੇ ਵਿੱਚ ਜੇ ਗੱਲ ਕਰੀਏ ਤਾਂ ਉਹਨਾਂ ਨੇ, Haryana ਨੇ ਵੀ ਕਿਹਾ ਜੇ ਤੁਸੀਂ ਪਾਣੀ ਨਹੀਂ ਦਿਓਗੇ, ਅਸੀਂ ਦਿੱਲੀ ਤੱਕ ਤੁਹਾਨੂੰ ਲਾਂਘਾ ਨਹੀਂ ਦੇਵਾਂਗੇ। ਇਹ ਸਟੈਂਡ ਠੀਕ ਹੈ Haryana ਦਾ?
ਨਹੀਂ, ਦੋਨਾਂ ਨੂੰ ਹੀ ਸੰਯਮ ਵਰਤਣਾ ਚਾਹੀਦਾ। ਇਹ ਦੇਸ਼ ਸੰਘੀ ਢਾਂਚੇ ਦੇ ਆਧਾਰ ਤੇ ਚੱਲਦਾ ਹੈ ਔਰ ਕੇਂਦਰ ਔਰ ਰਾਜ ਸਰਕਾਰਾਂ ਦਾ ਸਮੰਜਸ ਤਾਲਮੇਲ ਹੋਣਾ ਇਸ ਦੇਸ਼ ਦੇ ਲਈ ਬਹੁਤ ਜ਼ਰੂਰੀ ਹੈ। ਦੋਨਾਂ ਹੀ ਸਰਕਾਰਾਂ ਨੂੰ ਸੰਯਮ ਵਰਤਣਾ ਚਾਹੀਦਾ ਹੈ ਔਰ ਬਹਿ ਕੇ ਟੇਬਲ ਦੇ ਉੱਤੇ ਇਹਦਾ ਹੱਲ ਕੱਢਣਾ ਚਾਹੀਦਾ। ਦੂਜਾ ਇੱਕ ਪ੍ਰਸ਼ਨ ਹੋਰ ਹੈ ਪੰਜਾਬ ਸਰਕਾਰ ਦੇ ਨਾਲ ਕਿ ਪੰਜਾਬ ਸਰਕਾਰ ਕੋਲ ਕਿਆ ਐਸਾ ਢਾਂਚਾ ਹੈਗਾ, ਇਨਫਰਾਸਟ੍ਰਕਚਰ ਇਦਾਂ ਦਾ ਹੈਗਾ ਕਿ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਹੈ, ਕਿਆ ਉਹਦੀ ਇਹ ਵਰਤੋਂ ਕਰ ਪਾਉਂਦੇ ਨੇ ਜਾਂ ਉਹ ਬਰਬਾਦ ਹੁੰਦਾ ਹੈ ਪਾਕਿਸਤਾਨ 'ਚ ਜਾ ਕੇ? ਇਹਦਾ ਵੀ ਸਰਕਾਰ ਨੂੰ ਦੱਸਣਾ ਚਾਹੀਦਾ। ਇਹ ਆਪਸ 'ਚ ਮੈਨੂੰ ਲੱਗਦਾ ਉਲਝਣ ਦੀ ਜਗ੍ਹਾ ਸਮੱਸਿਆ ਦਾ ਹੱਲ ਜਿਹੜਾ ਉਹ ਕੱਢਣਾ ਚਾਹੀਦਾ। ਇਹਦੇ ਅਸੀਂ ਪੱਖਦਾਰ ਹਾਂ, ਲੇਕਿਨ ਪੰਜਾਬ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੇ ਪਾਣੀ ਦੇ ਰਾਖੇ ਦੇ ਰੂਪ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਜੋ ਪੁਰਾਣਾ ਸਟੈਂਡ ਹੈ ਉਹਦੇ ਤੇ ਹੈ। ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਹਾਂ ਔਰ ਪੰਜਾਬੀਅਤ ਦੇ ਨਾਲ ਖੜੇ ਹਾਂ, ਪੰਜਾਬ ਦੇ ਕਿਸਾਨਾਂ ਨਾਲ ਖੜੇ ਹਾਂ। ਔਰ ਉਹਦੇ ਪਿੱਛੇ ਕਲਾਈਮੈਕਸ ਵੀ ਚੇਂਜ ਹੋਇਆ। ਪਾਣੀ ਕਈ ਵਾਰੀ ਬਹੁਤ ਜ਼ਿਆਦਾ ਆ ਜਾਂਦਾ, ਕਈ ਵਾਰੀ ਘੱਟ ਆ ਜਾਂਦਾ। ਇਹਦੇ ਵਿੱਚ ਅਸੀਂ ਪੰਜਾਬ ਦੀ ਜਨਤਾ ਦੇ ਹਿੱਤਾਂ ਦੀ ਰਾਖੀ ਦੇ ਲਈ ਹਮੇਸ਼ਾ ਵਚਨਬੱਧ ਹਾਂ।
ਕਿਸਾਨਾਂ ਦੀ ਗੱਲ ਕਰ ਰਹੇ ਹੋ ਤੁਸੀਂ, ਕਿਸਾਨਾਂ ਦੇ ਨਾਲ ਜਿਹੜੀ ਇੱਕ ਮੀਟਿੰਗ ਸੀਗੀ, ਉਹ ਵੀ ਇਸ ਟਾਈਮ ਜਿਹੜੀ ਹੈ ਉਹ ਮੁਲਤਵੀ ਕਰ ਦਿੱਤੀ ਗਈ। ਉਹਦੇ ਵਿੱਚ ਵੀ ਆਪਣੇ ਕਈ ਗੱਲਾਂ ਨੇ ਔਰ ਇਹਦੇ ਨਾਲ ਕਿਸਾਨਾਂ ਨੇ ਵੀ ਇੱਕ ਚਿੱਠੀ ਲਿਖੀ ਸੀ, ਕਿਹਾ ਸੀ ਕਿ ਪੰਜਾਬ ਸਰਕਾਰ ਉਹਦਾ ਹਿੱਸਾ ਨਹੀਂ ਹੋਣੀ ਚਾਹੀਦੀ, ਕਾਫੀ ਸਾਰੀਆਂ ਚੀਜ਼ਾਂ ਨੇ, ਪਰ ਉਹ ਵੀ ਸੈਂਟਰ ਵੱਲੋਂ ਵੀ ਮੁਲਤਵੀ ਕਰ ਦਿੱਤੀ ਗਈ। ਤੁਸੀਂ ਕਹਿ ਰਹੇ ਹੋ ਕਿ
ਨਹੀਂ, ਉਹਦੇ ਪਿੱਛੇ ਕਾਰਨ ਹੈ ਨਾ। ਮੈਨੂੰ ਦੱਸੋ, ਕੇਂਦਰ ਸਰਕਾਰ ਕਿਆ ਕਿਸੇ ਸਟੇਟ ਦੇ ਕਿਸਾਨ ਯੂਨੀਅਨ ਨੂੰ ਅਗਰ ਉਹਨਾਂ ਨੇ ਮਿਲਣਾ ਹੈ ਤੇ ਉਹ ਸਟੇਟ ਗਵਰਨਮੈਂਟ ਨੂੰ ਬਾਹਰ ਕੱਢ ਕੇ ਥੋੜਾ ਮਿਲੇਗੀ? ਇਹੀ ਤੇ ਸੰਘੀ ਢਾਂਚੇ ਦੀ ਖੂਬਸੂਰਤੀ ਹੈ, ਇਹੀ ਤੇ ਹਿੰਦੁਸਤਾਨ ਦੇ ਸੰਵਿਧਾਨ ਦੀ ਖੂਬਸੂਰਤੀ ਹੈ। ਕੇਂਦਰ ਕੋਲ ਚਾਰਾ ਕੀ ਹੈ ਜਦੋਂ ਕੋਈ ਚੀਜ਼ ਸ਼ਰਤ ਰੱਖੋਗੇ ਕਿ ਅਸੀਂ ਸਟੇਟ ਗਵਰਨਮੈਂਟ ਨੂੰ ਨਹੀਂ ਬਹਿਣ ਦੇਣਾ? ਕੇਂਦਰ ਨੇ ਤੇ ਇਹੀ ਕਿਹਾ ਨਾ ਕਿ ਉਹਨੂੰ ਬਾਈਪਾਸ ਨਹੀਂ ਕਰ ਸਕਦੇ ਅਸੀਂ। ਕੇਂਦਰ ਨੇ ਉਹਦੇ ਹਿਸਾਬ ਨਾਲ ਨਿਰਣੇ ਲਿਆ।
ਜਿੱਥੋਂ ਤੱਕ ਗੱਲ ਕਰੀਏ, ਹੁਣ ਜੇ ਅੱਜ ਕੋਈ ਮਤਾ ਪੈਂਦਾ, ਕਿਉਂਕਿ ਕੁਲ ਜਾਣ ਦੀ ਗੱਲ ਹੋ ਰਹੀ ਹੈ ਜਾਂ ਕਿਸੇ ਤਰੀਕੇ ਦੇ ਜਿਹੜੇ ਕਾਨੂੰਨ ਨੇ ਉਹਨਾਂ 'ਚ ਕਿਸੇ ਤਰੀਕੇ ਦਾ ਕੋਈ ਐਸੀ ਮਤਾ ਜਿਹੜਾ ਵਿਧਾਨ ਸਭਾ 'ਚ ਪੈਂਦਾ, ਤਾਂ BJP ਦਾ ਕੀ ਸਟੈਂਡ ਹੋਏਗਾ?
ਨਹੀਂ, BJP ਦਾ ਸਟੈਂਡ ਪੰਜਾਬ ਪੱਖੀ ਹੈ। ਪੰਜਾਬ ਦਾ ਪਾਣੀ ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੇ ਕੰਮ ਆਏ, ਪੰਜਾਬ ਦੇ ਪਾਣੀ ਦੀ ਰਾਖੀ ਹੋਏ, ਇਹਦੀ BJP ਸ਼ੁਰੂ ਤੋਂ ਹਾਮੀ ਰਹੀ ਹੈ। ਮੈਂ ਤੁਹਾਨੂੰ ਕਿਹਾ, ਟੰਡਨ ਜੀ ਤੋਂ ਲੈ ਕੇ ਕਾਲੀਆ ਜੀ ਤੱਕ ਜਿਹੜੇ ਵੀ ਸਾਡੇ ਨੇਤਾ ਰਹੇ ਨੇ, ਹਮੇਸ਼ਾ ਹਾਂ ਪੱਖੀ ਨਾਰਾ ਜਿਹੜਾ ਪੰਜਾਬ ਦੇ ਲਈ ਅਸੀਂ ਲਗਾਇਆ, ਅੱਜ ਵੀ ਹੈ। ਲੇਕਿਨ ਪ੍ਰਸਤਾਵ ਦੇ ਅੰਦਰ ਨੁਕਤਾਚੀਨੀ ਤੋਂ ਜ਼ਿਆਦਾ ਹੱਲ ਵੱਲ ਨੂੰ ਲੈ ਕੇ ਸਰਕਾਰ ਕਿੰਨੀ ਗੰਭੀਰ ਹੈ, ਜਾਂ ਗਾਲੀ ਗਲੋਚ ਕਰਨ 'ਚ ਹੀ ਵਿਸ਼ਵਾਸ ਹੈ, ਦੋਸ਼ਾਰੋਪਣ ਕਰਨ 'ਚ ਹੀ ਵਿਸ਼ਵਾਸ ਹੈ? ਇਹਦੇ ਤੇ ਵੀ ਨਜ਼ਰ ਰਹੇਗੀ।
BJP ਅੱਜ ਵਾਕਆਊਟ ਤਾਂ ਨਹੀਂ ਕਰੇਗੀ? ਹਰ ਵਾਰੀ ਤੁਸੀਂ ਬਾਹਰ ਆ ਜਾਂਦੇ ਹੋ।
ਨਹੀਂ, ਜੇ ਬੋਲਣ ਹੀ ਨਹੀਂ ਦੇਣਾ ਉਹਨਾਂ ਨੇ, ਇਹ ਤੇ ਚੰਗਾ ਤੁਹਾਡੇ ਨਾਲ ਮੇਰੀ ਗੱਲ ਹੋ ਗਈ, ਪੰਜਾਬੀਆਂ ਤੱਕ ਮੇਰੀ ਗੱਲ ਚਲੀ ਜਾਊਗੀ। ਉਹਨਾਂ ਨੇ ਉਨੀ ਦੇਰ ਤੱਕ ਗੱਲ ਸੁਣ ਲੈਣੀ ਹੈ ਜਿੰਨੀ ਦੇਰ ਉਹਨਾਂ ਨੂੰ ਲੱਗੇਗਾ ਕਿ ਸੁਣਨੀ ਚਾਹੀਦੀ ਹੈ। ਜਿੱਲੇ ਉਹਨਾਂ ਕੋਲੋਂ ਕੋਈ ਸਵਾਲ ਪੁੱਛ ਲਾਂਗੇ, ਕਿਆ ਉਹਨਾਂ ਨੂੰ ਇਹ ਦੱਸਣਾ ਨਹੀਂ ਚਾਹੀਦਾ ਕਿ ਪੰਜਾਬ ਦਾ ਇਨਫਰਾਸਟ੍ਰਕਚਰ ਇਸ ਪ੍ਰਕਾਰ ਦਾ, ਨਦੀਆਂ ਦਾ ਢਾਂਚਾ ਹੈਗਾ ਕਿ ਇੱਕ ਵੀ ਬੂੰਦ ਪਾਣੀ ਦੀ ਜਿਹੜੀ ਉਹ ਬਰਬਾਦ ਨਹੀਂ ਹੋ ਰਹੀ? ਇਹ ਪੁੱਛਣਾ ਬਣਦਾ ਨਹੀਂ ਹੈ? ਇਹ ਪੁੱਛਣਾ ਬਣਦਾ ਨਹੀਂ ਹੈ ਕਿ 3 ਸਾਲ ਚ ਤੁਸੀਂ ਜਿਹੜਾ ਆਪਸ ਚ ਲੱਡੂ ਭੋਰਿਆ, ਉਹ ਇਸ ਵਾਰੀ ਕਿਉਂ ਗੱਲ ਹੋ ਗਈ ਜਿਹੜੀ ਖਿੱਲਰ ਗਈ? ਇਹ ਪੁੱਛਣਾ ਬਣਦਾ ਨਾ, ਇਹਦਾ ਜਵਾਬ ਮਿਲਣਾ ਨਹੀਂ ਹੈ।
ਪਰ ਉੱਥੋਂ ਤੱਕ ਜਦੋਂ ਸਰਵਦਲੀ ਮੀਟਿੰਗ ਹੋਈ ਸੀਗੀ, ਆਲ ਪਾਰਟੀ ਮੀਟਿੰਗ ਹੋਈ ਸੀ ਪੰਜਾਬ ਭਵਨ ਚ, ਉਹਦੇ ਬਾਅਦ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਮੁੱਖ ਮੰਤਰੀ ਨੇ ਕਿਹਾ ਸੀਗਾ ਕਿ ਸਾਰਿਆਂ ਨੂੰ ਟਾਈਮ ਮਿਲੇਗਾ, ਕਿਉਂਕਿ ਇਹ ਸਪੈਸ਼ਲ ਸੈਸ਼ਨ ਸਿਰਫ ਪਾਣੀ ਔਰ ਪਾਣੀ ਦੇ ਹੱਕ 'ਚ ਬੁਲਾਇਆ ਜਾ ਰਿਹਾ ਹੈ। ਤੁਹਾਨੂੰ ਕਿਉਂ ਲੱਗਦਾ ਜਿਵੇਂ ਤੁਹਾਨੂੰ ਟਾਈਮ ਨਹੀਂ ਮਿਲੇਗਾ?
ਰਿਕਾਰਡ ਇਹ ਹੈ ਕਿ ਨਿੰਦਕ ਨੇੜੇ ਰੱਖਣ ਦੀ ਇਹਨਾਂ ਨੂੰ ਆਦਤ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਤਾਂ ਇਹਨਾਂ ਦੇ ਪ੍ਰਸਤਾਵ ਦੇ ਜਿਹੜਾ ਸ਼ਬਦਾਵਲੀ, ਉਹ ਤੋਂ ਪਤਾ ਲੱਗਣਾ ਕਿ ਉਹਦੇ 'ਚ ਕਿੰਨਾ ਸ਼ਬਦਾਂ ਦਾ ਪ੍ਰਯੋਗ ਕਰਦੇ ਆ। ਲੇਕਿਨ ਇਹ ਮੇਰਾ ਵਾਅਦਾ ਹੈ ਪੰਜਾਬ ਦੇ ਲੋਕਾਂ ਨਾਲ, ਪੰਜਾਬੀਆਂ ਨਾਲ, ਕਿਸਾਨਾਂ ਨਾਲ, ਪੰਜਾਬ ਦੇ ਪਾਣੀਆਂ ਦੇ ਹਿੱਤ ਦੇ ਅੰਦਰ BJP ਪੰਜਾਬ ਦੇ ਨਾਲ, ਪੰਜਾਬ ਦੀ ਜਿਹੜੀ ਸਰਕਾਰ ਹੈ, ਉਹਨੇ ਨਿਰਣੇ ਲੈਣਾ ਕਿ ਪੀਐਮ ਨੂੰ ਮਿਲਣਾ ਹੈ, ਪਾਵਰ ਮਿਨਿਸਟਰ ਨੂੰ ਮਿਲਣਾ ਹੈ, ਕਿਹਨੂੰ ਮਿਲਣਾ ਹੈ। ਸਰਬਦਲੀਏ ਟੀਮ ਬਣਾਉਣ, ਚੱਲਣ ਨਾ ਮਿਲਣ ਲਈ ਅਸੀਂ ਤਿਆਰ ਬੈਠੇ ਹਾਂ, ਲੇਕਿਨ ਨਿਰਣੇ ਇਹਨਾਂ ਨੇ ਲੈਣਾ। ਜੇ ਤਾਂ ਅੱਜ ਸੀਰੀਅਸਨੈਸ ਕਿੰਨੀ ਹੈ ਉਹਦੇ ਤੋਂ ਪਤਾ ਲੱਗਣਾ। ਪ੍ਰਸਤਾਵ ਤਾਂ ਕਈ ਵਾਰ ਪਾਸ ਹੋਏ, ਪਰ ਅਗਰ ਪ੍ਰਸਤਾਵ ਪੁਰਾਣੇ ਕਢਾ ਲਓ ਪਾਣੀ ਦੇ ਮਾਮਲੇ 'ਚ ਹੀ, ਉਹਨਾਂ ਪ੍ਰਸਤਾਵਾਂ ਨੂੰ ਅਸੀਂ ਨਿਰਣੇ ਤੱਕ ਕਿੰਨੇ ਵਾਰੀ ਲੈ ਕੇ ਗਏ ਹਾਂ। ਕੇਵਲ ਲੋਕਾਂ ਨੂੰ ਦੱਸਣ ਲਈ ਅਗਰ ਪ੍ਰਸਤਾਵ ਤੱਕ ਹੀ ਸੀਮਤ ਰਹਿਣਾ ਤਾਂ ਫਿਰ ਤਾਂ ਕੋਈ ਹੱਲ ਨਹੀਂ ਹੈ ਨਾ। ਅਲਟੀਮੇਟਲੀ ਬੈਠ ਕੇ ਇਸ ਸਮੱਸਿਆ ਦਾ ਹੱਲ ਕੱਢਣਾ ਪਊਗਾ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ BJP ਦੇ ਮੈਂਬਰ ਨੇ ਵਿਧਾਨ ਸਭਾ 'ਚ ਅਸ਼ਵਨੀ ਸ਼ਰਮਾ। ਉਹਨਾਂ ਨੇ ਖਾਸ ਤੌਰ ਤੇ ਸਿੱਧੀ ਸਪਸ਼ਟ ਗੱਲ ਕਹੀ ਹੈ ਕਿ ਚਾਹੇ ਜੋ ਮਰਜ਼ੀ ਹੋਵੇ, ਪਰ ਇਸ ਸਮੱਸਿਆ ਦਾ ਹੱਲ ਜਿਹੜਾ ਹੈ ਟੇਬਲ ਟਾਕ ਤੇ ਹੀ ਖਤਮ ਹੋਣਾ ਹੈ ਔਰ ਉੱਥੇ ਹੀ ਹੋਣਾ ਚਾਹੀਦਾ ਹੈ। ਇਸ ਦੇ ਲਈ ਉਹਨਾਂ ਨੇ ਇਹ ਵੀ ਕਿਹਾ ਕਿ ਦੋਨੋਂ ਸੂਬਿਆਂ ਨੂੰ ਇਸ ਟਾਈਮ ਦੀ, ਵਕਤ ਦੀ ਨਾਜ਼ੁਕਤਾ ਜਿਹੜੀ ਹੈਗੀ ਹੈ, ਉਸ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।